ਨੰਨੇ ਨੂੰ ਕੰਨਾ, ਨੰਨਾ ਤੇ ਕੱਕਾ ਨਾ। ਕੋਈ ਗਰੀਬ ਆ ਗਿਆ, ਕੋਈ ਆ ਗਿਆ, ਮਹਾਰਾਜ ਪਰਮਾਤਮਾ ਸਭ ਕੁਝ ਤੇਰਾ ਹੀ, ਮੈਂ ਵੀ ਤੇਰਾ, ਇਹ ਮੋਦੀਖਾਨਾ ਵੀ ਤੇਰਾ, ਇਹ ਪਦਾਰਥ ਵੀ ਤੇਰੇ, ਲੋਕ ਵੀ ਤੇਰੇ। ਮਹਾਰਾਜ ਨੇ ਅੰਦਰੋਂ ਮੈਂ ਨੂੰ ਖਤਮ ਹੀ ਕਰ ਦਿੱਤਾ। ਮਹਾਰਾਜ ਨੇ ਕਿਹਾ, ਮੇਰਾ ਹੈ ਹੀ ਕੁਝ ਨਹੀਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮਹਾਰਾਜ ਨੇ ਕਿਹਾ, ਪ੍ਰਮਾਤਮਾ ਸਭ ਕੁਝ ਤੇਰਾ ਹੀ, ਇਹ ਸੰਸਾਰ ਵੀ ਤੇਰਾ।
ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਸੰਬੰਧੀ ਦਸਤਾਰਾਂ ਦਾ ਲੰਗਰ ਲਾਇਆ ਵਾ, ਕੀ ਕਹਿਣਾ ਚਾਹੁੰਦੇ ਇਸ?
ਸਭ ਤੋਂ ਪਹਿਲਾਂ ਜੀ ਤੁਹਾਡੇ ਰਾਹੀਂ ਦੇਖ ਰਹੀਆਂ ਸੰਗਤਾਂ ਨੂੰ ਗੁਰੂ ਨਾਨਕ 555 ਸਾਲ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ। ਅੱਜ ਜਿਹੜੇ ਤੁਸੀਂ ਦਸਤਾਰਾਂ ਦੇ ਲੰਗਰ ਲਾਏ ਆ, ਇਹ ਕੀ ਸੇਧ ਕਰਕੇ ਲਾਏ?
ਯੂਥ ਅਕਾਲੀ ਦਲ ਵੱਲੋਂ ਜੀ ਬਹੁਤ ਦੇਰ ਦੀ ਮੁਹਿੰਮ ਚੱਲ ਰਹੀ ਆ, ਮੇਰੀ ਦਸਤਾਰ ਮੇਰੀ ਸ਼ਾਨ। ਇਹਦੇ ਤਹਿਤ ਅਸੀਂ ਗੁਰੂ ਨਾਨਕ ਦੇਵ ਜੀ ਦੇ 555 ਪ੍ਰਕਾਸ਼ ਪੁਰਬ ਦੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਦਸਤਾਰ ਕੈਂਪ ਲਗਾ ਰਹੇ ਹਾਂ, ਮੇਰੀ ਦਸਤਾਰ ਮੇਰੀ ਸ਼ਾਨ ਦੇ ਨਾਮ ਦੇ ਅਧੀਨ। ਇਹਦੇ ਤੇ ਜੀ ਅਸੀਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਅਤੇ ਬੰਦਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਚੱਲੇ ਹੋਏ ਮਾਰਗ ਦੇ ਉੱਤੇ ਤੇ ਦੁਬਾਰਾ ਜਿਨ੍ਹਾਂ ਤੋਂ ਕਿਸੇ ਕਾਰਨਾਂ ਕਰਕੇ ਪਤਿਤ ਹੋ ਚੁੱਕੇ ਆ ਜਾਂ ਦਸਤਾਰਾਂ ਤੋਂ ਦੂਰ ਹੋ ਚੁੱਕੇ ਆ, ਉਹ ਦੁਬਾਰਾ ਗੁਰਸਿੱਖੀ ਜੀਵਨ ਵੱਲ ਆਉਣ ਅਤੇ ਵੱਧ ਤੋਂ ਵੱਧ ਦਸਤਾਰ ਧਾਰਨੀ ਹੋਣ।
ਕਈ ਮੌਕੇ ਜਿੱਦਾਂ ਦਸਤਾਰ ਫ੍ਰੀ ਦੀ ਸਜਾਉਂਦੇ ਆ ਲੋਕ, ਲੰਗਰ ਲਾਏ ਤੁਸੀਂ, ਇੱਥੇ ਸਜਾ ਕੇ ਲੈ ਜਾਂਦੇ, ਘਰ ਜਾ ਕੇ ਲਾਹ ਕੇ ਰੱਖ ਦਿੰਦੇ, ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਅਸੀਂ ਜੀ ਜਿਹੜੇ ਵੀ ਲੋਕਾਂ ਨੂੰ ਇੱਥੇ ਅਸੀਂ ਦਸਤਾਰ ਬੰਨ੍ਹਦੇ ਹਾਂ ਜਾਂ ਸਜਾਉਂਦੇ ਹਾਂ, ਅਸੀਂ ਉਹਨਾਂ ਨੂੰ ਪਹਿਲਾਂ ਦਸਤਾਰ ਦੀ ਮਹਾਨਤਾ ਦੱਸਦੇ ਹਾਂ ਤੇ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਉਹ ਇੱਕ ਪ੍ਰਣ ਲੈਣ ਕਿ ਉਹ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਤੇ ਗੁਰੂ ਮਹਾਰਾਜ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਣ ਕਿ ਉਹਨਾਂ ਦੇ ਤੋਂ ਦੁਬਾਰਾ ਐਸੀ ਗਲਤੀ ਨਾ ਹੋਵੇ। ਤੇ ਪਰ ਅਸੀਂ ਅੱਗੇ ਵੀ ਜਿੱਦਾਂ ਕੈਂਪ ਲਗਾਏ ਆ, ਉਹਨਾਂ ਦੇ ਅਸੀਂ ਰਿਕਾਰਡ ਰੱਖਦੇ ਆ ਬੰਦਿਆਂ ਦੇ, ਉਹਨਾਂ ਨਾਲ ਫਿਰ ਅਸੀਂ ਕੰਟੈਕਟ ਦੇ ਵਿੱਚ ਰਹਿੰਦੇ ਆ ਤੇ ਅਸੀਂ ਦੇਖਿਆ ਆ ਕਿ 50% ਪਲੱਸ ਲੋਕਾਂ ਨੇ ਜਿਹੜੀਆਂ ਦਸਤਾਰਾਂ ਧਾਰਨ ਕੀਤੀਆਂ ਆ, ਉਹ ਅੱਜ ਵੀ ਦਸਤਾਰਧਾਰੀ ਹੈ।
ਜਿਹੜੇ ਲੋਕਾਂ ਨੇ ਅੱਜ ਦਸਤਾਰ ਸਜਾਈ ਆ, ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਲੋਕਾਂ ਨੂੰ ਜਿਹੜੀ ਦਸਤਾਰ ਸਜਾ ਚੁੱਕੇ ਹੋ?
ਮੇਰੇ ਹਿਸਾਬ ਦੇ ਨਾਲ ਜੀ 200-250 ਬੰਦਾ ਤੋਂ ਵੱਧ ਹੀ ਹੋ ਗਿਆ ਹੋਣਾ ਆ। ਅਸੀਂ ਥੋੜ੍ਹੀ ਲੇਟ ਹੋ ਗਏ, 11:15 ਵਜੇ ਸ਼ੁਰੂ ਕੀਤਾ ਆ, ਹੁਣ ਆਪਣੇ 1-1:30 ਵੱਜਾ ਆ ਤੇ 200-250 ਤੋਂ ਵੱਧ ਹੀ ਪ੍ਰਾਣੀਆਂ ਨੇ ਜੀ ਆਪਣੇ ਸਿਰ ਦੇ ਉੱਤੇ ਦਸਤਾਰਾਂ ਸਜਾ ਚੁੱਕੇ, ਕਿਉਂਕਿ ਰਸ਼ ਬਹੁਤ ਆ ਕਿ ਚਾਰ ਪੰਜ ਜਾਣੇ ਦਸਤਾਰਾਂ ਸਜਾ ਰਹੇ ਆ ਸਟੇਜ ਦੇ ਹਿਸਾਬ ਦੇ ਨਾਲ, ਉਸ ਹਿਸਾਬ ਨਾਲ।
ਇਹਦੇ ਵਿੱਚ ਜਿਸ ਤਰ੍ਹਾਂ ਬੀਬੀਆਂ 'ਚ ਕਿੰਨਾ ਕੁ ਕਰੇਜ਼ ਆ ਦਸਤਾਰ ਸਜਾਉਣ ਦਾ?
ਤੁਸੀਂ ਆਪ ਦੇਖ ਲਓ ਜੀ, ਮੈਨੂੰ ਲੱਗਦਾ ਜੇ 200-250 ਬੰਦਿਆਂ ਦੇ ਅਸੀਂ ਦਸਤਾਰਾਂ ਸਜਾਈਆਂ ਆ, ਵਿੱਚ 100 ਬੀਬੀਆਂ ਹੋਣਗੀਆਂ ਜਿਨ੍ਹਾਂ ਨੇ ਆਪਣੇ ਸਿਰਾਂ ਦੇ ਉੱਤੇ ਦਮਾਲੇ ਸਜਾਏ ਆ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਗਟ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ?
ਅਸੀਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਉਹ ਵੱਧ ਤੋਂ ਵੱਧ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਿੱਤੇ ਹੋਏ ਰਾਹ ਦੇ ਉੱਤੇ ਚੱਲਣ, ਮਨੁੱਖਤਾ ਦੀ ਸੇਵਾ ਕਰਨ ਅਤੇ ਸਾਂਝੀਵਾਲਤਾ ਦਾ, ਜਿੱਦਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਸੀ, ਸਾਰੇ ਧਰਮਾਂ ਨੂੰ ਇੱਕ ਸਮਾਨ, ਸਿਰਫ ਮਨੁੱਖ ਇੱਕ ਧਰਮ ਬਣਾ ਕੇ ਚੱਲਣ ਤੇ ਜੋ ਸਾਰੇ ਲੋਕਾਂ ਦੀ ਮਨੁੱਖਤਾ ਦੀ ਸੇਵਾ ਕਰਨ।
ਧੰਨਵਾਦ।
ਜਿਹੜੀ ਗੁਰੂ ਦਾ ਚਾਨਣ ਆ ਜਾਵੇ, ਉੱਥੇ ਦੁਨੀਆ ਦਾ ਚਾਨਣ ਤੱਕ ਦੀ ਭਾਵ ਖਤਮ ਹੋ ਜਾਵੇ। ਗੁਰੂ ਅਗਿਆਨਤਾ ਨੂੰ ਦੂਰ ਕਰ ਦੇ।
ਆਪਣਾ ਜੀ?
ਮੇਰਾ ਨਾਂ ਜੀ ਅੰਮ੍ਰਿਤਪਾਲ ਸਿੰਘ ਕੁਲਾਰ।
ਅੱਜ ਯੂਥ ਅਕਾਲੀ ਦਲ ਵੱਲੋਂ ਜਿਹੜਾ ਵਾ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਇੱਕ ਕੈਂਪ ਲਾਇਆ ਗਿਆ ਬੇਰ ਸਾਹਿਬ ਗੁਰਦੁਆਰਾ ਵਿਖੇ, ਕੀ ਸੰਦੇਸ਼ ਹੈ ਤੁਹਾਡਾ?
ਤੇ ਸਭ ਤੋਂ ਪਹਿਲਾਂ ਤਾਂ ਜੀ ਗੁਰੂ ਨਾਨਕ ਦੇਵ ਜੀ ਦੇ ਮਹਾਂਪਾਵਨ ਪੁਰਖ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਵੇ। ਅੱਜ ਜੋ ਕਿ ਪਿਛਲੇ 1.5 ਸਾਲ ਤੋਂ ਮੇਰੀ ਦਸਤਾਰ ਮੇਰੀ ਸ਼ਾਨ ਦਾ ਜੋ ਕੈਂਪ ਚੱਲ ਰਿਹਾ ਹੈ, ਜੋ ਮੁਹਿੰਮ ਯੂਥ ਅਕਾਲੀ ਦਲ ਵੱਲੋਂ ਚਲਾਈ ਜਾ ਰਹੀ ਹੈ, ਉਸ ਦਾ ਬਹੁਤ ਵੱਡਾ ਰਿਸਪਾਂਸ ਜੋ ਸਾਨੂੰ ਮਿਲ ਰਿਹਾ ਹੈ। ਉਹ ਅਸੀਂ ਵੱਖ-ਵੱਖ ਜਗ੍ਹਾ ਤੇ ਵੱਖਰੇ ਵੱਖਰੇ ਕੈਂਪ ਲਗਾ ਕੇ ਜੋ ਕਿ ਸੰਗਤ ਨੂੰ ਸਿੱਖੀ ਨਾਲ ਜੋੜ ਕੇ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਹਾਂ। ਇਸ ਵਿੱਚ ਸਾਨੂੰ ਗੁਰੂ ਨਾਨਕ ਦੇਵ ਜੀ ਤੇ ਗੁਰੂ ਗ੍ਰੰਥ ਸਾਹਿਬ ਵੱਲੋਂ ਬਹੁਤ ਵੱਡੀ ਇੱਕ ਆਪਾਂ ਨੂੰ ਸ਼ਕਤੀ ਮਿਲੀ ਕਿ ਜਿਹਦੇ ਨਾਲ ਆਪਾਂ ਐਡਾ ਵੱਡਾ ਉਪਰਾਲਾ ਕਰਕੇ ਜੋ ਕਿ ਸੰਗਤਾਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਹਾਂ।
ਇਹ ਸਾਰੇ ਸਿੱਖੀ ਸਰੂਪ ਵਾਲੇ ਨੌਜਵਾਨਾਂ ਦੇ ਪੱਗਾਂ ਬੰਨ੍ਹੀਆਂ ਜਾ ਰਹੀਆਂ ਜਾਂ ਮੋਨਿਆਂ ਦੇ ਬੰਨ੍ਹਦੇ?
ਇਹ ਚਲੋ ਸਾਰੇ ਆਪਣੇ ਸਿੱਖੀ ਸਰੂਪ ਵਾਲੇ ਤੇ ਬੰਨ੍ਹੀਆਂ ਜਾ ਰਹੀਆਂ, ਜਿਹੜੇ ਆਪਣੇ ਛੋਟੇ ਪਟਕੇ ਬੰਨ੍ਹਦੇ ਆ, ਉਹਨਾਂ ਨੂੰ ਆਪਾਂ ਵੱਡੀਆਂ ਪੱਗਾਂ ਜਾਂ ਪਰਨੇ ਬੰਨ੍ਹ ਕੇ, ਹਾਲਾਂਕਿ ਜਿਹੜੇ ਦੂਸਰੇ ਹੋਰ ਨੌਜਵਾਨ ਵੀ ਆਪਣੇ ਜਿਨ੍ਹਾਂ ਨੇ ਹਜੇ ਦਸਤਾਰ ਨਹੀਂ ਸਜਾਈ ਕਦੇ, ਉਹਨਾਂ ਨੂੰ ਵੀ ਅਸੀਂ ਇਸ ਧਰਤੀ ਤੇ ਆ ਕੇ ਨਾਲੇ ਕਹਿ ਰਹੇ ਕਿ ਆਪਣਾ ਤੁਸੀਂ ਇੱਕ ਮਨ ਬਣਾ ਕੇ ਆਓ, ਤਾਂ ਕਿ ਤੁਹਾਡੇ ਗਾਂਹ ਵਾਸਤੇ ਤੁਸੀਂ ਇਹ ਨਾ ਵਾਲ ਕਟਾਉਂਗੇ, ਨਾ ਤੁਸੀਂ ਦੁਬਾਰਾ ਦਸਤਾਰ ਲਾਉਂਗੇ। ਪੱਕੀ ਜੇ ਅੱਜ ਦਸਤਾਰ ਬੰਨ੍ਹ ਕੇ ਜਾਓਗੇ ਤਾਂ ਤੁਸੀਂ ਪੱਕੀ ਬੰਨ੍ਹ ਕੇ ਰੱਖੋਗੇ।
ਬਹੁਤ ਸਾਰਾ ਆਪਾਂ ਕੈਂਪਾਂ ਦੇ ਦੇਖਿਆ ਕਿ ਨੌਜਵਾਨ ਇਸੇ ਮਨਸ਼ਾ ਨਾਲ ਦਸਤਾਰ ਸਜਾ ਲੈਂਦੇ, ਚਲੋ ਵੀ ਇੱਕ ਦਸਤਾਰ ਮਿਲ ਜੂਗੀ ਸਾਨੂੰ।
ਇਹ ਚਲੋ ਹਰੇਕ ਦਾ ਅਸੀਂ ਕਹਿੰਦੇ ਹਾਂ ਕਿ 100 ਚੋਂ ਸਾਨੂੰ 30-40% ਵੀ ਰਿਸਪੌਂਸ ਵਧੀਆ ਮਿਲ ਗਿਆ, ਉਹ ਵੀ ਇੱਕ ਸਾਡੇ ਲਈ ਬਹੁਤ ਵੱਡੀ ਇੱਕ ਕਾਮਯਾਬੀ ਮਿਲੀ। ਇਹ।